ਫਿਰਨਾ ਬਹਿਲ ਨਾਮ ਇਕ ਚੰਗਾ, ਤ੍ਰਿਤੀਉ ਜੇਠਾ ਮਿਲ ਕਰ ਸੰਗਾ।
ਅੱਛਾ, ਇੱਕ ਸਿੱਖ ਦਾ ਨਾਮ ਹੈ ਭਾਈ ਫਿਰਨ, ਦੂਜਾ ਨਾਮ ਹੈ ਭਾਈ ਬਹਿਲ ਤੇ ਤੀਜੇ ਸਿੱਖ ਦਾ ਨਾਮ ਭਾਈ ਜੇਠਾ ਜੀ ਹਨ। ਤਾਂ ਇਹ ਤਿੰਨ ਸਿੱਖ ਆਪਸ ਵਿੱਚ ਮਿਲੇ ਹਨ।
ਸ੍ਰੀ ਗੁਰ ਪਗ ਕੋ ਬੰਦਨ ਧਾਰੀ, ਜੋਰ ਹਾਥ ਨਿਜ ਅਰਜ ਗੁਜਾਰੀ।
ਤਾਂ ਇਹ ਤਿੰਨਾਂ ਨੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨਾਂ ਨੂੰ ਜਾਣਾ ਕੀਤਾ। ਉਸ ਵਕਤ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਬਿਰਾਜਮਾਨ ਸਨ। ਤਾਂ ਇਹਨਾਂ ਆ ਕਰਕੇ ਪੰਚਮ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਨਮਸਕਾਰ ਕੀਤੀ ਹੈ। ਨਮਸਕਾਰ ਕਰਕੇ ਜਦੋਂ ਬੈਠੇ ਤਾਂ ਮਹਾਰਾਜ ਜੀ ਦੇ ਸਨਮੁਖ ਇਉਂ ਇਹਨਾਂ ਨੇ ਆਪਣੀ ਅਰਜ਼, ਆਪਣੀ ਬੇਨਤੀ ਇਸ ਤਰ੍ਹਾਂ ਕੀਤੀ ਹੈ।
ਗੁਰੂ ਗਰੀਬ ਨਿਵਾਜ ਬਤਾਵੋ, ਹਮਰੇ ਉਰ ਸੰਦੇਹ ਮਿਟਾਵੋ।
ਤਾਂ ਤੁਸੀਂ ਗੁਰੂ ਹੋ, ਗਰੀਬ ਨਿਵਾਜ ਹੋ, ਤਾਂ ਇਸ ਕਰਕੇ ਸਾਡੇ ਮਨ ਵਿੱਚ ਇੱਕ ਸ਼ੰਕਾ ਹੈ, ਤਾਂ ਉਸ ਸ਼ੰਕੇ ਨੂੰ ਮਿਟਾਵੋ। ਤਾਂ ਸਾਨੂੰ ਮਹਾਰਾਜ ਜੀ ਸਾਡੇ ਸਵਾਲ ਦਾ ਜਿਹੜਾ ਜਵਾਬ ਹੈ ਉਹ ਬਤਾਵੋ, ਦੱਸਣਾ ਕਰੋ।
ਕੇਤਕ ਸਿਮਰੈ ਰਾਮ ਸੋ ਨਾਮ, ਕੇਤਕ ਸਿਮ ਕੇਤਕ ਕ੍ਰਿਸ਼ਨ ਹਰੈ ਘਨਸ਼ਿਆਮ।
ਵੀ ਸੰਸਾਰ ਵਿੱਚ ਬਹੁਤ ਸਾਰੇ ਤਰ੍ਹਾਂ ਦੇ ਨਾਮ ਹਨ ਜਿਨ੍ਹਾਂ ਦੇ ਜੀਵ ਨਾਮ ਜਪਦੇ ਆ, ਤੇ ਜਾਂ ਆਪ ਜੀ ਨੇ ਬਾਣੀ ਵਿੱਚ ਵੀ ਕਈ ਤਰ੍ਹਾਂ ਦੇ ਜਿਹੜੇ ਨਾਮ ਹਨ ਉਹ ਵਰਤੇ ਹੋਏ ਆ। ਤਾਂ ਕੇਤਕ ਸਿਮਰੈ ਰਾਮ ਸੋ ਨਾਮ, ਕੁਝ ਐਸੇ ਸਰੀਰ ਹਨ ਜਿਹੜੇ ਰਾਮ ਰਾਮ ਦਾ ਜਾਪ ਕਰਦੇ ਹਨ। ਤਾਂ ਕੇਤਕ ਕ੍ਰਿਸ਼ਨ, ਕੁਝ ਕ੍ਰਿਸ਼ਨ ਦੇ ਨਾਮ ਦਾ ਜਾਪ ਕਰਦੇ ਹਨ ਤੇ ਕੁਝ ਘਨਸ਼ਿਆਮ ਨਾਮ ਦਾ ਜਾਪ ਕਰਦੇ ਹਨ।
ਕੇਚਿਤ ਓਅੰ ਕੇਚਿਤ ਸੋਹੰ, ਸਿਮਰੈ ਨਾਮ ਪਰਮ ਗਤ ਹੋਹੰ।
ਤਾਂ ਕੁਝ ਓਅੰ ਓਅੰ ਦਾ ਜਾਪ ਕਰਦੇ ਹਨ, ਕੁਝ ਸੋਹੰ ਸੋਹੰ ਨਾਮ ਦਾ ਜਾਪ ਕਰਦੇ ਹਨ। ਤਾਂ ਇਸ ਤਰ੍ਹਾਂ ਨਾਮ ਨੂੰ ਜਪ ਜਪ ਕਰਕੇ ਬਹੁਤ ਸਰੀਰਾਂ ਨੇ ਜਿਹੜੀ ਪਰਮ ਗਤੀ ਹੈ, ਮੁਕਤੀ ਹੈ, ਉਹਦੀ ਪ੍ਰਾਪਤੀ ਕੀਤੀ ਹੈ।
ਹਮ ਕੋ ਉਚਿਤ ਕੌਣ ਮੁਖ ਜਾਪਨ, ਉਪਦੇਸੋ ਸਤਿਗੁਰ ਅਘ ਖਾਪਨ।
ਤਾਂ ਮਹਾਰਾਜ ਦੱਸੋ ਵੀ ਸੰਸਾਰ ਵਿੱਚ ਇਸ ਤਰ੍ਹਾਂ ਕੋਈ ਰਾਮ ਦਾ ਨਾਮ, ਕੋਈ ਕ੍ਰਿਸ਼ਨ ਦਾ, ਕੋਈ ਘਨਸ਼ਿਆਮ ਦਾ, ਕੋਈ ਓਅੰ ਤੇ ਕੋਈ ਸੋਹੰ ਦਾ ਜਾਪ ਕਰਦਾ ਹੈ। ਅਸੀਂ ਆਪ ਜੀ ਦੇ ਸਿੱਖ ਹਾਂ ਤੇ ਸਾਡਾ ਜਾਂ ਸਾਡੇ ਯੋਗ ਜਾਂ ਸਾਡੇ ਲਈ ਕਿਹੜਾ ਉਹ ਨਾਮ ਹੈ ਜਿਹੜਾ ਉਚਿਤ ਹੈ, ਸਾਡੇ ਯੋਗ ਹੈ, ਜਿਸ ਨਾਮ ਦਾ ਸਾਨੂੰ ਅਭਿਆਸ ਕਰਨਾ ਚਾਹੀਦਾ, ਜਿਸ ਦੀ ਸਾਨੂੰ ਕਮਾਈ ਕਰਨੀ ਚਾਹੀਦੀ ਹੈ। ਤਾਂ ਕਿਰਪਾ ਕਰੋ, ਸਾਨੂੰ ਉਪਦੇਸ਼ ਕਰੋ, ਜਿਸ ਉਪਦੇਸ਼ ਨੂੰ ਸੁਣ ਕੇ, ਮੰਨ ਕੇ, ਕਮਾ ਕਰਕੇ ਸਾਡੇ ਪਾਪ ਨਾਸ਼ ਹੋਣ।
ਸੁਨ ਸ੍ਰੀ ਮੁਖ ਤੇ ਹੁਕਮ ਬਖਾਨਾ, ਸਿਮਰੋ ਵਾਹਿਗੁਰੂ ਦੁਖ ਹਾਨਾ।
ਤਾਂ ਪੰਚਮ ਪਾਤਸ਼ਾਹ ਮਹਾਰਾਜ ਜੀ ਨੇ ਇਹਨਾਂ ਦੀ ਬੇਨਤੀ ਸੁਣ ਕਰਕੇ ਆਪਣੇ ਮੁਖ ਵਿੱਚੋਂ ਇਉਂ ਹੁਕਮ ਇਹਨਾਂ ਸਿੱਖਾਂ ਦੇ ਤਾਈਂ ਕੀਤਾ, ਕਹਿੰਦੇ ਭਾਈ ਵਾਹਿਗੁਰੂ ਨਾਮ ਹੈ ਤਾਂ ਉਹ ਦੁੱਖਾਂ ਦਾ ਨਾਸ਼ਕ ਹੈ। ਜਿਸ ਤਰ੍ਹਾਂ ਭਾਈ ਗੁਰਦਾਸ ਸਾਹਿਬ ਜੀ ਨੇ ਬਚਨ ਕਹੇ ਹਨ, ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਇਹ ਵਾਹਿਗੁਰੂ ਗੁਰ ਮੰਤਰ ਹੈ ਜਿਸ ਨੂੰ ਜਪਣ ਕਰਕੇ ਹਉਮੈ ਦਾ ਨਾਸ਼ ਹੈ ਉਹ ਹੋ ਜਾਂਦਾ ਹੈ। ਦਸਮ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਸਰਬਲੋਹ ਗ੍ਰੰਥ ਦੇ ਵਿੱਚ ਵੀ ਵਾਹਿਗੁਰੂ ਗੁਰਮੰਤਰ ਦੀ ਮਹਿਮਾ ਕਰਦਿਆਂ ਹੋਇਆਂ ਕਿਹਾ ਹੈ ਕਿ ਸਾ ਮੰਤਰ ਪ੍ਰਭ ਖਾਲਸਾ ਦੀਨਾ, ਵਾਹਿਗੁਰੂ ਪਾਦ ਪਾਵਨ ਕੀਨਾ, ਕਿ ਵਾਹਿਗੁਰੂ ਦੇ ਪਵਿੱਤਰ ਚਰਨਾਂ ਦੇ ਨਾਲ ਜਾਂ ਵਾਹਿਗੁਰੂ ਦੇ ਸ਼ੁਭ ਨਾਮ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਆਪਣੇ ਸਿੱਖਾਂ ਨੂੰ ਜੋੜਿਆ। ਤਾਂ ਇਹ ਪੰਚਮ ਪਾਤਸ਼ਾਹ ਮਹਾਰਾਜ ਜੀ ਨੇ ਵਾਹਿਗੁਰੂ ਗੁਰਮੰਤਰ ਜਪਣ ਦਾ ਉਪਦੇਸ਼ ਦਿੱਤਾ, ਕਹਿੰਦੇ ਇਹ ਨਾਮ ਦਾ ਅਭਿਆਸ ਕਰੋ ਜਿਸ ਦੇ ਨਾਲ ਸਾਰੇ ਦੁੱਖ ਨਾਸ਼ ਹੋਣਗੇ।
ਤਰੀ ਨੀਰ ਕੈ ਤੀਰ ਉਤਾਰੈ, ਏ ਬਿਧ ਕੀ ਸ਼ਕਤੀ ਸਭ ਧਾਰੈ।
ਤਾਂ ਮਹਾਰਾਜ ਜੀ ਨੇ ਆਖਿਆ ਜਿਸ ਤਰ੍ਹਾਂ ਵੀ ਕੋਈ ਬੇੜੀ ਹੈ ਉਹ ਕਿਨਾਰੇ ਤੋਂ ਦੂਜੇ ਕਿਨਾਰੇ ਤੱਕ ਲੈ ਜਾਂਦੀ ਹੈ, ਤਾਂ ਇਸੇ ਤਰ੍ਹਾਂ ਜਿੰਨੇ ਵੀ ਨਾਮ ਹਨ ਉਹਨਾਂ ਵਿੱਚ ਸਾਰੇ ਦੇ ਵਿੱਚ ਪਾਰ ਉਤਾਰਨ ਦੀ ਜਿਹੜੀ ਸਮਰੱਥਾ ਹੈ ਉਹ ਹੁੰਦੀ ਹੈ।
ਤਉ ਵਿਚਾਰੋ ਜਿਸ ਚੋ ਚਰੋ, ਤਿਸੀ ਅਲੰਬ ਨਦੀ ਕੋ ਤਰੋ।
ਤਾਂ ਮਹਾਰਾਜ ਕਹਿੰਦੇ ਵਿਚਾਰੋ ਵੀ ਨਦੀ ਦੇ ਵਿੱਚ ਜਾਂ ਨਦੀ ਦੇ ਪਾਰ ਹੋਣ ਵਾਸਤੇ ਬੇੜੀਆਂ ਜਾਂ ਕਿਸ਼ਤੀਆਂ ਜਿੰਨੀਆਂ ਮਰਜ਼ੀ ਹੋਣ, ਪਰ ਜਿਸ ਬੇੜੀ ਦੇ ਵਿੱਚ ਅਸਵਾਰ ਬੰਦਾ ਹੋਊਗਾ ਤੇ ਉਹੀ ਪਾਰ ਉਤਾਰੂਗੀ। ਤੇ ਉੱਥੇ ਜਿੰਨੀਆਂ ਮਰਜ਼ੀ ਬੇੜੀਆਂ ਹੋਣ ਤੇ ਜੇ ਉਹਨਾਂ 'ਚ ਸਵਾਰ ਨਾ ਹੋਵੇ ਤੇ ਬੰਦੇ ਦਾ ਇੱਕ ਕਿਨਾਰੇ ਤੋਂ ਦੂਜੇ ਕਿਨਾਰੇ ਤੇ ਜਿਹੜਾ ਹੈ ਉਹ ਨਹੀਂ ਜਾਣਾ ਹੋਵੇਗਾ।
ਤਿਵ ਪਰਮੇਸ਼ਰ ਕੇ ਸਭ ਨਾਮ, ਕਰੈ ਪਾਰ ਸਿਮਰੈ ਉਰ ਧਾਮ।
ਤਾਂ ਇਸੇ ਤਰ੍ਹਾਂ ਇਹ ਸਾਰੇ ਪਰਮੇਸ਼ਰ ਦੇ ਨਾਮ ਹਨ, ਤਾਂ ਜਿਹੜਾ ਭਾਈ ਹਿਰਦੇ ਵਿੱਚ ਨਾਮ ਜਪੇਗਾ ਤਾਂ ਉਹਦਾ ਉਧਾਰ ਹੁੰਦਾ ਹੈ।
ਜੋ ਸਤਿਗੁਰ ਉਪਦੇਸ਼ਨ ਕਰਿਓ, ਤਿਸ ਕੋ ਸਿਮਰ ਸਿਖ ਭਵ ਤਰਿਓ।
ਤਾਂ ਪਰ ਮਹਾਰਾਜ ਜੀ ਕਹਿੰਦੇ ਵਿਸ਼ੇਸ਼ ਗੱਲ ਇਹ ਹੈ ਵੀ ਨਾਮ ਬੇਸ਼ੱਕ ਸਾਰੇ ਪਰਮੇਸ਼ਰ ਦੇ ਹਨ, ਪਰ ਫਿਰ ਵੀ ਜਿਹੜਾ ਉਪਦੇਸ਼ ਤੁਹਾਨੂੰ ਜਾਂ ਸਾਨੂੰ ਸਾਰਿਆਂ ਨੂੰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਬਖਸ਼ਿਆ ਹੈ, ਤਾਂ ਉਸ ਨਾਮ ਨੂੰ ਜਪਣ ਕਰਕੇ ਜਿਹੜਾ ਸਿੱਖ ਹੈ ਉਹਦਾ ਉਧਾਰ ਹੁੰਦਾ, ਤੇ ਸਿੱਖਾਂ ਨੂੰ ਜਿਹੜਾ ਹੈ ਆਪਣੇ ਗੁਰੂ ਦੇ ਉਪਦੇਸ਼ ਨੂੰ ਹੀ ਜਿਹੜਾ ਹੈ ਉਹ ਜਪਣਾ ਚਾਹੀਦਾ ਹੈ। ਇਸੇ ਕਰਕੇ ਮਹਾਰਾਜ ਜੀ ਨੇ ਬਚਨ ਕਿਹਾ ਹੈ, ਗੁਰ ਕਹਿਆ ਸਾ ਕਾਰ ਕਮਾਵਹੁ, ਗੁਰ ਕੀ ਕਰਨੀ ਕਾਹੇ ਤਾਵਹੁ। ਵੀ ਸਿੱਖ ਨੂੰ ਗੁਰੂ ਕੇ ਬਚਨਾਂ ਦੀ ਜਿਹੜੀ ਕਮਾਈ ਹੈ ਉਹ ਕਰਨੀ ਚਾਹੀਦੀ ਹੈ।
ਏਕ ਬਾਰ ਜੁਗ ਖਟ ਅਰਤੀਸ, ਧੁੰਧੂਕਾਰ ਨ ਪਰਜਾ ਈਸ।
ਤਾਂ ਇਹ ਉਹ ਬਚਨ ਲਿਖਦੇ ਹਨ ਜਿਸ ਤਰ੍ਹਾਂ ਮਹਾਰਾਜ ਜੀ ਨੇ ਮਾਰੂ ਰਾਗ ਵਿੱਚ ਕਿਹਾ ਹੈ ਅਰਬਤ ਨਰਬਤ ਧੁੰਧੂਕਾਰ। ਤਾਂ ਅੱਗੇ ਜਾ ਕੇ ਬਚਨ ਇਸ ਤਰ੍ਹਾਂ ਵੀ ਕਹੇ ਹਨ ਬਾਣੀ ਵਿੱਚ, ਨਾ ਦਿਨ ਰੈਣ ਨਾ ਚੰਦ ਨਾ ਸੂਰਜ, ਨਦੀ ਨਾ ਨੀਰ ਵਹਾਇਂਦਾ। ਵੀ ਉਹ ਸਮੇਂ ਵੀ ਜਿਸ ਸਮੇਂ ਵਾਹਿਗੁਰੂ ਨੇ ਅਜੇ ਸੰਸਾਰ ਦੀ ਰਚਨਾ ਨਹੀਂ ਕੀਤੀ, ਤਾਂ ਜਿਹੜਾ ਇਹ ਛੱਤੀ ਯੁੱਗ ਦਾ ਜਿਹੜਾ ਸਮਾਂ ਹੈ, ਤਾਂ ਉਸ ਸਮੇਂ ਚਾਰੇ ਪਾਸੇ ਜਿਹੜਾ ਧੁੰਦੂਕਾਰ ਹੈ, ਧੁੰਦ ਹੈ, ਪਸਰੀ ਹੋਈ ਹੈ, ਨਾ ਪਰਜਾ ਹੈ ਤੇ ਨਾ ਕੋਈ ਈਸ਼ ਰਾਜਾ ਹੈ।
ਏਕੰਕਾਰ ਰਚਿਓ ਨਹਿ ਕੋਈ, ਸੁਨ ਸਮਾਧ ਰਹੈ ਸਭ ਕੋਈ।
ਤਾਂ ਇਸ ਸਮੇਂ ਵਾਹਿਗੁਰੂ ਨੇ ਕੋਈ ਰਚਨਾ ਨਹੀਂ ਕੀਤੀ, ਤਾਂ ਕੇਵਲ ਇੱਕ ਵਾਹਿਗੁਰੂ ਹੈ ਜੋ ਸਭ ਥਾਵਾਂ ਤੇ ਹੈ।
ਨਹੀਂ ਆਕਾਰ ਕਛੂ ਪ੍ਰਗਟਾਇਓ, ਰਹਿਓ ਗੁਬਾਰ ਹੀ ਸਿਮ ਭਾਇਓ।
ਤਾਂ ਕੋਈ ਆਕਾਰ ਪ੍ਰਗਟ ਨਹੀਂ ਸੀ ਹੋਇਆ ਉਸ ਸਮੇਂ, ਤਾਂ ਇਉਂ ਹੀ ਵਾਹਿਗੁਰੂ ਨੂੰ ਇਸ ਤਰ੍ਹਾਂ ਭਾਉਣਾ ਕੀਤਾ ਹੈ।
ਨੌ ਨੌ ਜੁਗ ਮੈਂ ਇਕ ਇਕ ਬਰਨੰ, ਸ੍ਰੀ ਨਾਨਕ ਚੌਹੂੰ ਕੋ ਇਕ ਕਰਨੰ।
ਤਾਂ ਨੌ ਨੌ ਯੁੱਗਾਂ ਦੇ ਵਿੱਚ ਇੱਕ ਇੱਕ ਵਰਣ ਸੀ, ਅੱਖਰ ਸੀ, ਤਾਂ ਉਹਨਾਂ ਸਾਰਿਆਂ ਵਰਣਾਂ ਦੇ ਵਿੱਚੋਂ ਇੱਕ ਇੱਕ ਅੱਖਰ ਲੈ ਕਰਕੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਇਹ ਜਿਹੜਾ ਸਿੱਖਾਂ ਨੂੰ ਗੁਰ ਮੰਤਰ ਹੈ ਉਹ ਦੇਣਾ ਕੀਤਾ ਹੈ।
ਵਾਹਿਗੁਰੂ ਇਕ ਨਾਮ ਬਣਾਇਓ, ਸੁਣ ਸਭ ਸੰਤਨ ਕੇ ਮਨ ਭਾਇਓ।
ਤਾਂ ਇਉਂ ਉਹ ਸਾਰਿਆਂ ਨਾਮਾਂ ਨੂੰ ਇਕੱਠਿਆਂ ਕਰਕੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਇੱਕ ਵਾਹਿਗੁਰੂ ਗੁਰਮੰਤਰ ਵਾਹਿਗੁਰੂ ਨਾਮ ਬਣਾਉਣਾ ਕੀਤਾ ਹੈ। ਤਾਂ ਜੇ ਇਹ ਨਾਮ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਨੇ ਸੰਸਾਰ ਨੂੰ ਲੁਕਾਈ ਨੂੰ ਦਿੱਤਾ, ਤੇ ਜਿਹੜੇ ਸੰਤ ਮਹਾਤਮਾ ਸਨ, ਗੁਰਸਿੱਖ ਸਨ, ਉਹਨਾਂ ਦੇ ਮਨ ਨੂੰ ਬੜਾ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦਾ ਇਹ ਮੰਤਰ ਨਾਮ ਭਾਇਆ ਹੈ।
ਨਿਜ ਸਿੱਖਨ ਕੋ ਕਰ ਉਪਦੇਸ਼, ਸਿਮਰਤ ਕਾਟੈ ਬੰਧ ਕਲੇਸ਼।
ਤਾਂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਆਪਣੇ ਸਿੱਖਾਂ ਨੂੰ ਇਹ ਵਾਹਿਗੁਰੂ ਗੁਰਮੰਤਰ ਜਪਣ ਦਾ ਉਪਦੇਸ਼ ਦਿੱਤਾ। ਤਾਂ ਜਿਨ੍ਹਾਂ ਜਿਨ੍ਹਾਂ ਨੇ ਭਾਈ ਵਾਹਿਗੁਰੂ ਵਾਹਿਗੁਰੂ ਆਪਣੇ ਮੁਖ ਤੋਂ ਸਿਮਰਿਆ ਹੈ, ਉਹਨਾਂ ਦੇ ਸਾਰੇ ਬੰਧਨ ਤੇ ਉਹਨਾਂ ਦੇ ਸਾਰੇ ਕਲੇਸ਼ ਨਾਸ਼ ਹੋਏ ਹਨ।
ਅਬ ਜੋ ਇਕ ਮਨ ਸਿਮਰੈ ਸਿਮਰੈ ਨਾਮੁ, ਵਾਹਿਗੁਰੂ ਪੂਰੈ ਉਰ ਧਾਮੁ ਤਾਮੁ।
ਤਾਂ ਮਹਾਰਾਜ ਜੀ ਨੇ ਆਖਿਆ ਵੀ ਜਿਹੜਾ ਹੁਣ ਇੱਕ ਮਨ ਤੇ ਇੱਕ ਚਿੱਤ ਹੋ ਕਰਕੇ ਵਾਹਿਗੁਰੂ ਦਾ ਨਾਮ ਜਪੇਗਾ, ਤਾਂ ਵਾਹਿਗੁਰੂ ਉਹਨਾਂ ਦੀਆਂ ਸਾਰੀਆਂ ਕਾਮਨਾਵਾਂ, ਇੱਛਾ ਜਿਹੜੀਆਂ ਨੇ, ਤਾਂ ਉਹ ਪੂਰੀਆਂ ਕਰ ਦੇਵੇਗਾ। ਜਾਂ ਦਸਮ ਬਾਣੀ ਵਿੱਚ ਮਹਾਰਾਜ ਜੀ ਨੇ ਇਸ ਤਰ੍ਹਾਂ ਵੀ ਬਚਨ ਕਹੇ ਹਨ, ਏਕ ਚਿੱਤ ਜਿਹ ਇੱਕ ਛਿਨ ਧਿਆਇਓ ਕਾਲ ਫਾਸ ਕੇ ਵਿੱਚ ਨਾ ਆਇਓ। ਜਿਨ੍ਹਾਂ ਨੇ ਇੱਕ ਮਨ ਤੇ ਚਿੱਤ ਹੋ ਕਰਕੇ ਵਾਹਿਗੁਰੂ ਗੁਰਮੰਤਰ ਜਪਿਆ ਤੇ ਉਹ ਕਾਲ ਦੀ ਫਾਹੀ ਦੇ ਵਿੱਚ ਨਹੀਂ ਆਏ ਹਨ।
ਅੰਤ ਸਮੈ ਗਤ ਲਹੈ ਸੁਕਾਰੇ, ਜਨਮ ਮਰਨ ਕੇ ਬੰਧ ਨਿਵਾਰੇ।
ਤਾਂ ਅੰਤ ਨੂੰ ਜਿਹੜਾ ਹੈ ਉਹ ਸੌਖਿਆਂ ਹੀ ਪਰਮ ਗਤੀ ਦੀ ਪ੍ਰਾਪਤੀ ਹੋ ਜਾਂਦੀ ਹੈ ਤੇ ਜੰਮਣ ਮਰਨ ਦੇ ਜਿਹੜੇ ਬੰਧਨ ਹਨ ਉਹ ਸਿੱਖ ਦੇ ਨਾਸ਼ ਹੋ ਜਾਂਦੇ ਹਨ।
ਜਾਤੇ ਵਾਹਿਗੁਰੂ ਤੁਮ ਸਿਮਰੋ, ਨਿਸ ਦਿਨ ਹਿਰਦੈ ਬਦਨ ਤੇ ਰਰੋ।
ਇਸ ਕਰਕੇ ਮਹਾਰਾਜ ਜੀ ਕਹਿੰਦੇ ਭਾਈ ਵਾਹਿਗੁਰੂ ਵਾਹਿਗੁਰੂ ਤੁਸੀਂ ਆਪਣੇ ਮੁਖ ਦੇ ਵਿੱਚੋਂ ਤੇ ਆਪਣੇ ਹਿਰਦੇ ਦੇ ਵਿੱਚ ਧਾਰਨ ਕਰਕੇ ਜਿਹੜਾ ਹੈ ਉਹ ਜਪਣਾ ਹੈ।
ਸਤਿਗੁਰ ਤੁਮਰੇ ਹੋਏ ਸਹਾਇ, ਦੁਬਿਧਾ ਸਗਰੀ ਦੇਤ ਮਿਟਾਏ।
ਤਾਂ ਜੇ ਵਾਹਿਗੁਰੂ ਵਾਹਿਗੁਰੂ ਜਪੋਗੇ, ਆਪਣੇ ਮੁਖ ਚੋਂ ਉਚਾਰਨ ਕਰੋਗੇ, ਹਿਰਦੇ ਵਿੱਚ ਧਾਰਨ ਕਰੋਗੇ, ਤੇ ਤੁਹਾਡੇ ਗੁਰੂ ਜਿਹੜਾ ਹੈ ਉਹ ਅੰਗ ਸੰਗ ਹੋਵੇਗਾ, ਤਾਂ ਤੁਹਾਡੀ ਜਿਹੜੀ ਸਾਰੀ ਦੁਬਿਧਾ ਹੈ ਉਹ ਵੀ ਨਾਮ ਨਾਸ਼ ਕਰ ਦੇਵੇਗਾ।
ਅੰਤ ਸਮੈ ਸਭ ਬੰਧ ਨਿਕੰਦ, ਹੋਵੋ ਲੀਨ ਸੱਚਾ ਦਾਨੰਦ।
ਤਾਂ ਅੰਤ ਸਮੇਂ ਜਿੰਨੇ ਵੀ ਬੰਧਨ ਹਨ ਉਹ ਸਾਰੇ ਨਾਸ਼ ਹੋ ਜਾਣਗੇ। ਤਾਂ ਹੋਵਹੁ ਲੀਨ ਸੱਚ ਦਾ ਆਨੰਦ ਤੇ ਸਤ ਚਿਤ ਆਨੰਦ ਸਰੂਪ ਜੋ ਵਾਹਿਗੁਰੂ ਹੈ ਉਹਦੇ ਵਿੱਚ ਲੈ ਹੋ ਜਾਓਗੇ।
ਸੁਣ ਸਿੱਖਣ ਭ੍ਰਮ ਕੋ ਨਿਰਵਾਰ, ਵਾਹਿਗੁਰੂ ਸਿਮਰੋ ਕਰਤਾਰ।
ਇਉਂ ਸਿੱਖਾਂ ਨੇ ਮਹਾਰਾਜ ਜੀ ਨੂੰ ਬੇਨਤੀ ਕੀਤੀ ਸੀ, ਮਹਾਰਾਜ ਕਿਹੜਾ ਨਾਮ ਜਪਣਾ ਚਾਹੀਦਾ, ਵੀ ਰਾਮ ਰਾਮ ਦਾ, ਹਰੇ ਹਰੇ ਜਾਂ ਕ੍ਰਿਸ਼ਨ ਦਾ, ਜਾਂ ਘਨ ਸ਼ਿਆਮ ਦਾ, ਜਾਂ ਓੰ ਜਾਂ ਸੋਹੰ, ਇਹ ਸਵਾਲ ਸੀ। ਤੇ ਮਹਾਰਾਜ ਪੰਚਮ ਪਾਤਸ਼ਾਹ ਨੇ ਆਖਿਆ ਵੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਸਾਨੂੰ ਭਾਈ ਸਿੱਖਾਂ ਨੂੰ ਵਾਹਿਗੁਰੂ ਗੁਰਮੰਤਰ ਦਿੱਤਾ ਹੈ। ਤਾਂ ਜਿਹੜਾ ਇਸ ਤਰ੍ਹਾਂ ਵਾਹਿਗੁਰੂ ਵਾਹਿਗੁਰੂ ਜਪੇਗਾ ਤੇ ਉਹ ਵਾਹਿਗੁਰੂ ਵਾਹਿਗੁਰੂ ਜਪਣ ਕਰਕੇ ਅੰਤ ਨੂੰ ਸੌਖਿਆ ਮੁਕਤੀ ਦੀ ਪ੍ਰਾਪਤੀ ਕਰੇਗਾ।
ਸ੍ਰੀ ਅਰਜਨ ਕੋ ਸੇਵਤ ਰਹੈ, ਅੰਤ ਸਮੈ ਨੀਕੈ ਸੁਖ ਲਹੈ।
ਤਾਂ ਇਉਂ ਇਹਨਾਂ ਸਿੱਖਾਂ ਨੇ ਤਿੰਨਾਂ ਨੇ ਮਹਾਰਾਜ ਜੀ ਦਾ ਉਪਦੇਸ਼ ਸੁਣਿਆ, ਮੰਨਿਆ ਤੇ ਉਹਦੀ ਕਮਾਈ ਕੀਤੀ ਤੇ ਅੰਤ ਨੂੰ ਇਹਨਾਂ ਨੇ ਪਰਮ ਪਦਵੀ ਦੀ ਜਿਹੜੀ ਪ੍ਰਾਪਤੀ ਕੀਤੀ ਹੋਏ, ਅੰਤ ਨੂੰ ਪੰਚਮ ਪਾਤਸ਼ਾਹ ਮਹਾਰਾਜ ਵਿੱਚ ਲੈ ਹੋ ਗਏ ਹਨ।
ਤਿਨ ਕੋ ਮਿਲੈ ਸੋ ਗੁਰਮਤਿ ਪਾਈ, ਜਹ ਕਰ ਸਿੱਖੀ ਜਗ ਬਿਦਤਾਈ।
ਤਾਂ ਇਉਂ ਮਹਾਰਾਜ ਜੀ ਨੇ ਇਹਨਾਂ ਨੂੰ ਵੀ ਇੱਕ ਬੇੜੇ ਦੀ ਤਰ੍ਹਾਂ ਬਣਾ ਦਿੱਤਾ, ਇਹਨਾਂ ਤਿੰਨਾਂ ਸਿੱਖਾਂ ਨੂੰ ਵੀ। ਜਿਹੜਾ ਇਹਨਾਂ ਇਹਨਾਂ ਸਿੱਖਾਂ ਨੂੰ ਮਿਲ ਕੇ ਇਹਨਾਂ ਦੀ ਸੰਗਤ ਕਰਦਾ ਸੀ ਤਾਂ ਉਹ ਵੀ ਸੰਸਾਰ ਵਿੱਚੋਂ ਜਿਹੜੇ ਤਰਨ ਦੇ ਯੋਗ ਹੋ ਗਏ। ਮਹਾਰਾਜ ਜੀ ਨੇ ਬਾਣੀ ਵਿੱਚ ਬਚਨ ਕਹੇ ਨਾ, ਆਪ ਤਰੇ ਸਗਲੇ ਕੁਲ ਤਾਰੇ ਹਰ ਦਰਗਹਿ ਪਾਸਿਓਂ ਜਾਇਦਾ। ਨਾਮ ਜਪਣ ਵਾਲੇ ਆਪ ਤਾਂ ਤਰਦੇ ਹੀ ਆ ਤੇ ਜਿਹੜੇ ਉਹਨਾਂ ਦੀ ਸੰਗਤ ਕਰਦੇ ਉਹ ਵੀ ਤਰ ਜਾਂਦੇ ਹਨ। ਤਾਂ ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ।